ਪਚਵੰਜਾ ਹਜ਼ਾਰ ਸਰਕਾਰੀ ਨੌਕਰੀਆਂ ਤੁਹਾਡੇ 'ਚ ਵੀ ਹੋਣਗੇ ਜਿਨ੍ਹਾਂ ਦੇ ਰਿਸ਼ਤੇਦਾਰਾਂ ਨੂੰ ਜਾਂ ਕਿਸੇ ਦੇ ਘਰਦਿਆਂ ਨੂੰ ਕੋਈ ਨੌਕਰੀ ਮਿਲੀ ਹੋਊ। ਇੱਕ ਰੁਪਈਆ ਸਾਬਤ ਕਰ ਦਿਓ ਕਿ ਇੱਕ ਰੁਪਈਆ ਲੱਗ ਗਿਆ ਯਾਰ, ਭਗਵੰਤ ਮਾਨ ਨੂੰ ਚਾਹ ਪਿਉਣੀ ਪੈ ਗਈ ਇੱਕ ਰੁਪਈਏ ਦੀ। ਨੌਕਰੀ ਤਾਂ ਮਿਲ ਗਈ ਪਰ ਭਗਵੰਤ ਮਾਨ ਨੂੰ ਇੱਕ ਰੁਪਈਏ ਦੀ ਚਾਹ ਪਿਉਣੀ ਪੈ ਗਈ, ਸਾਬਤ ਕਰ ਦਿਓ ਜੀ। ਇਹ ਗੱਲ ਕਹਿਣੀ ਬਹੁਤ ਸੌਖੀ ਹੈ ਜਨਾਬ, ਨਿਭਾਉਣੀ ਬਹੁਤ ਔਖੀ ਹੈ। ਸਿਫਾਰਿਸ਼ ਦੱਸ ਦਿਓ ਵੀ ਕਿਸੇ ਐਮਐਲਏ ਦੀ ਸਿਫਾਰਿਸ਼ ਜਾਂ ਮੰਤਰੀ ਦੀ ਸਿਫਾਰਿਸ਼ ਲੱਗ ਗਈ, ਸਾਡੇ ਮੁੰਡੇ ਦੇ ਨੰਬਰ ਵੱਧ ਸੀ, ਘੱਟ ਵਾਲਾ ਲੈ ਗਿਆ ਕਿਉਂਕਿ ਉਹਨੂੰ ਐਮਐਲਏ ਜਾਣਦਾ ਸੀ ਜਾਂ ਮੰਤਰੀ ਜਾਣਦਾ। ਇੱਕ ਇੱਕ ਬੰਦਾ ਖੜਾ ਕਰ ਦਿਓ ਜੀ, ਮੈਂ ਚੈਲੰਜ ਕਰਦਾ। ਇੱਕ ਪਚਵੰਜਾ ਹਜ਼ਾਰ ਚੋਂ ਇੱਕ ਬੰਦਾ ਖੜਾ ਕਰ। ਸੱਚੀ ਨੀਤ ਨਾਲ ਕੰਮ ਕਰਨਾ ਚਾਹੀਦਾ। ਫਿਰ ਜੇ ਅਸੀਂ ਵੀ ਐਂ ਕਰਨ ਲੱਗ ਗਏ, ਫਿਰ ਉਹਨਾਂ 'ਚ ਤੇ ਆਪਣੇ 'ਚ ਫਰਕ ਹੀ ਰਹਿ ਗਿਆ ਜੀ। ਫਰਕ ਕੀ ਰਹਿ ਗਿਆ ਫਿਰ? ਲੋਕ ਕਹਿਣਗੇ ਯਾਰ ਫਿਰ ਉਹਨਾਂ ਤੋਂ ਖਹਿੜਾ ਛਡਾਉਣ ਵਾਸਤੇ ਇਹ ਲਿਆਏ ਸੀ, ਇਹ ਵੀ ਉਹੋ ਜਿਹੇ ਨਿਕਲੇ ਯਾਰ। ਕੁਛ ਤਾਂ ਡਿਫਰੈਂਟ ਹੋਵੇ, ਕੁਛ ਤਾਂ ਨਵਾਂ ਹੋਵੇ। ਫਿਰ ਉਹੀ ਬਿਜਲੀ, ਉਹੀ ਜੈਂਪਰ, ਉਹੀ ਤਾਰਾਂ, ਉਹੀ ਫਿਊਜ਼, ਉਹੀ ਟਰਾਂਸਫਾਰਮਰ, ਉਹੀ ਗ੍ਰਿਡ ਆਉਂਦੀ ਹੈ ਨਾ ਫਿਰ ਦਿਨੇ ਮੋਟਰ ਵਾਲੀ। ਰਾਤ ਨੂੰ ਮੱਛਰ ਤੋਂ ਗੋਡੇ ਖਵਾਉਣ ਦੀ ਲੋੜ ਤਾਂ ਨਹੀਂ ਪੈਂਦੀ, ਸੱਪਾਂ ਦੀਆਂ ਸਿਰੀਆਂ ਦੀ ਮੱਧਣ ਦੀ ਲੋੜ ਤਾਂ ਨਹੀਂ ਪੈਂਦੀ। ਦਿਨੇ ਹੀ ਦੇ ਦੋ, ਆਪੇ ਘਰੇ ਆਵੇ ਉਹ ਆਪੇ ਆ ਕੇ। ਉਹ ਮੈਨੂੰ ਤਾਂ ਮੈਂ ਕਿਤੇ ਚਲਾ ਗਿਆ ਇੱਥੇ ਖਮਾਣੋ ਕੋਲ ਇੱਕ ਪਿੰਡ ਜਿਹੇ ਚ ਖੇਤ, ਮੈਂ ਖੇਤ ਬੈਠੇ ਸੀ ਉਹ। ਮੈਂ ਯਾਰ ਖੇਤ ਬੜਾ ਵਧੀਆ ਲੱਗਦਾ ਯਾਰ, ਬੜੇ ਵਧੀਆ ਦਰਖਤ ਲਾਏ ਹੋਏ ਨੇ, ਖੇਤ ਚੱਲਦੇ ਆ। ਖੇਤ ਗਏ, ਚਲੋ ਉੱਥੇ ਬੈਠੇ ਬਜ਼ੁਰਗ, ਉਹਨਾਂ ਨੇ ਗਾਹਾਂ ਟੈਲੀਫੋਨ ਜੇ ਕਰਤੇ, ਹੋਰ ਇਕੱਠੇ ਹੋ ਗਏ। ਚਲੋ ਮੈਂ ਥੋੜਾ ਜਿਹਾ ਟਾਈਮ ਹੈਗਾ ਸੀ, ਮੈਂ ਚੱਲ ਘੰਟਾ ਹੋਰ ਲਾ ਲੈਂਦੇ ਆ। ਉਹ ਇੱਕ ਬਜ਼ੁਰਗ ਕਹਿੰਦਾ ਕਹਿੰਦਾ ਲੈ ਸਾਡੇ ਪਿੰਡ ਦਾ ਇੱਕ ਬੁੜਾ ਹੈ, ਉਹ ਆਥਣੇ ਸ਼ਾਮ ਨੂੰ ਮੋਟਰ ਤੇ ਆਉਂਦਾ ਸਾਈਕਲ ਲੈ ਕੇ, ਝੋਲਾ ਲੈ ਕੇ, ਤਿੰਨੇ ਗ੍ਰਿਪ ਕੱਢ ਕੇ ਲੈ ਜਾਂਦਾ। ਕਹਿੰਦਾ ਕਿਤੇ ਆਟੋਮੈਟਿਕ ਹੀ ਨਾ ਚੱਲ ਪਏ ਰਾਤ ਨੂੰ ਯਾਰ, ਪਾਣੀ ਪਹਿਲਾਂ ਹੀ ਬਹੁਤ ਹੋਇਆ ਪਿਆ। ਮੈਂ ਕਿਹਾ ਅੱਛਾ ਜੀ। ਕਹਿੰਦਾ ਆਹ ਹਾਲਾਤ ਨੇ। ਆ ਮਾਵਾਂ ਭੈਣਾਂ ਬੈਠੀਆਂ ਨੇ, ਮੈਂ ਚੁੱਲ੍ਹੇ ਦੀ ਗੱਲ ਕੀਤੀ ਇਹ ਤੋਂ ਪਹਿਲਾਂ। ਵੀਰੋ ਬਿਜਲੀ ਫ੍ਰੀ ਕਰਤੀ ਛੇ ਸੌ ਯੂਨਿਟ, ਕਿਸੇ ਦਾ ਪੈਂਤੀ ਸੌ ਬਿੱਲ ਆਉਂਦਾ ਸੀ, ਕਿਸੇ ਦਾ ਤਿੰਨ ਹਜ਼ਾਰ, ਕਿਸੇ ਦਾ ਪੱਚੀ ਸੌ। ਬਚ ਗਿਆ, ਬਚ ਗਿਆ ਤਾਂ ਇਹਨਾਂ ਕੋਲੇ ਬਚ ਗਿਆ ਨਾ। ਇਹ ਫਿਰ ਉਹਨੂੰ ਕਿਤੇ ਹੋਰ ਵਰਤਦੀਆਂ ਨੇ, ਜਵਾਕ ਵਾਸਤੇ ਫੀਸ ਜਾਂ ਕੋਈ ਕੱਪੜੇ ਲਿਆਂਦੇ, ਜਾਂ ਕੋਈ ਕੁੜੀ ਹੈ ਸਹੁਰਿਓਂ ਆਈ ਹੈ ਉਹਨੂੰ ਕੁਛ ਸੌ ਰੁਪਈਆ ਉਹਦੀ ਪਰਸ ਚ ਪਾਤਾ। ਆਪਣੇ ਰੀਤੀ ਰਿਵਾਜ ਨੇ ਇਹ, ਹਨਾ। ਹੁੰਦਾ ਕੀ, ਸੌ ਰੁਪਏ ਨਾਲ ਕਿਹੜਾ ਕੁਝ ਹੋ ਜਾਂਦਾ ਹੈ, ਪਰ ਐ ਵੀ ਬਚਤਾ ਕਿ ਇਹਨਾਂ ਨੂੰ ਮਾਣ ਮਹਿਸੂਸ ਤਾਂ ਹੋਇਆ। ਕਿੱਥੇ ਐ ਕਰਦੀਆਂ ਸੀ ਵੀ ਸੌ ਰੁਪਿਆ ਹੈ ਨਹੀਂ, ਕੁੜੀ ਖਾਲੀ ਹੱਥ ਕਿਵੇਂ ਤੋਰੀਏ। ਤੇ ਇਦਾਂ ਹੀ ਇਦਾਂ ਹੀ ਬਿਜਲੀ ਹੋ ਗਈ, ਆ ਹਸਪਤਾਲ ਫ੍ਰੀ ਹੋ ਗਏ। ਉਹ ਕਿੰਨਾ ਸੋਹਣਾ ਹਸਪਤਾਲ ਬਣਾਇਆ, ਤੂੰ ਜਾ ਕੇ ਆਇਓ। ਮੈਂ ਕਹੇ ਨਹੀਂ ਕਹਿੰਦਾ ਕਿ ਬਿਮਾਰ ਹੋ ਕੇ ਜਾਣਾ ਹੁੰਦਾ, ਵੈਸੇ ਜਾ ਕੇ ਆਇਓ ਵੀ ਦੇਖ ਕੇ ਆਓ ਵੀ ਇੰਨੇ ਸੋਹਣੇ। ਕੈਨੇਡਾ ਅਮਰੀਕਾ 'ਚ ਤਾਂ ਮੈਂ ਦੇਖੇ ਸੀਗੇ ਇਹ ਹਸਪਤਾਲ, ਜੋ ਫੈਸਿਲਿਟੀਆਂ, ਜੋ ਮਸ਼ੀਨਾਂ। ਡਾਕਟਰ ਸਾਹਿਬ, ਇੱਕ ਤਾਂ ਸਾਡੇ ਦੋਨੇ ਹੀ ਡਾਕਟਰ ਨੇ ਨਾ, ਆਹ ਵੀ ਡਾਕਟਰ ਹੈ, ਉਧਰੋਂ ਉਹ ਵੀ ਡਾਕਟਰ ਹੈ। ਸਾਡੀ ਡਾਕਟਰਾਂ ਨਾਲ ਠੀਕ ਹੈ। ਸਾਡੀ ਡਾਕਟਰ ਬਲਜੀਤ ਕੌਰ ਵੀ ਹੈ, ਡਾਕਟਰ ਅਮਨ ਅਮਨਜੋਤ ਅਰੋੜ ਆਪਣੀ ਮੋਗੇ ਵਾਲੀ ਹੈ। ਡਾਕਟਰ ਤਾਂ ਖਾਸੇ ਨੇ ਆਪਣੇ ਕੋਲੇ, ਤੇਰਾਂ ਚੌਦਾਂ ਡਾਕਟਰ ਐਮਐਲਏ ਨੇ। ਤਾਂ ਮਤਲਬ ਤੁਹਾਡੀ ਸਿਹਤ ਨੂੰ ਕੋਈ ਖਤਰਾ ਨਹੀਂ।